ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਆ ਤੁਹਾਡੇ ਅਗਾੜੀ ਕਿ ਤਸੱਲੀ ਪਸ਼ੂ ਦੀ ਕਰਿਆ ਕਰੋ, ਭਾਵੇਂ ਮੰਡੀ 'ਚੋਂ ਖਰੀਦਦਾਰੀ ਕਰਦੇ ਜੇ, ਭਾਵੇਂ ਕਿਤੋਂ। ਠੀਕ ਆ ਜੀ। ਅੱਜ ਦੀ ਆਪਣੀ ਖਾਸ ਵਿਜ਼ਿਟ ਪਿੰਡ ਪੱਧਰੀ ਪੱਧਰੀ ਕਲਾਂ ਆ ਗਿਆ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ।
ਪੱਧਰੀ ਕਲਾਂ। ਹਰਦੀਪ ਸਿੰਘ ਫੌਜੀ।
ਤੇ ਬਾਈ ਹਰਦੀਪ ਸਿੰਘ ਫੌਜੀ ਸਾਹਿਬ ਦੇ ਘਰੇ ਪਹੁੰਚੇ ਆ।
ਡੰਗਰਾਂ ਵਾਲੇ ਹਸਪਤਾਲ ਦੇ ਲਾਗੇ।
ਤੇ ਚੰਗੇ ਰਿਕਾਰਡ ਵਾਲੇ ਇਹਨਾਂ ਦੇ ਕੋਲ ਸੱਜਣੋ ਪਸ਼ੂ ਆ, ਸਾਰੇ ਰਿਕਾਰਡ ਵਾਲੇ ਆ। ਜਿਹੜੀਆਂ ਇਹਨਾਂ ਦੀਆਂ ਮੱਝਾਂ ਖਾਸ ਕਰਕੇ ਕੋਈ 15 15, 16 16 ਕਿਲੋ ਰਿਕਾਰਡ ਵਾਲੀਆਂ ਮਹੀਂ ਆ ਇਹਨਾਂ ਦੇ ਕੋਲ।
ਬਾਹਰ ਕੱਢਦੀ ਮੈਂ ਨਹੀਂ ਜੀ।
ਤੇ ਚੰਗੇ ਰਿਕਾਰਡ ਤੇ ਸਾਰੀਆਂ ਸੱਜਣੋ ਚੱਲਦੀਆਂ ਏ। ਮਾਲ ਵਪਾਰ ਲਾਈਨ ਦਾ ਨਹੀਂ ਕੀਤਾ, ਘਰੇਲੂ ਫਾਰਮ ਆ। ਤੇ ਸ਼ੌਂਕ ਤੌਰ ਤੇ ਕੋਈ ਸਾਲ ਬਾਅਦ ਇੱਕ ਅੱਧਾ ਪਸ਼ੂ ਜਿਹੜਾ ਸੇਲ ਕਰਦੇ ਆ। ਬਾਕੀ ਫੌਜੀ ਸਾਹਿਬ ਨਾਲ ਕਰਦੇ ਆ ਗੱਲਬਾਤ, ਜੁੜੇ ਰਹੋ ਐਂਡ ਤੱਕ ਜੀ। ਫੌਜੀ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਾਇਮ ਸਿਹਤਾਂ ਠੀਕ ਜੀ?
ਕਾਇਮ ਸਿਹਤਾਂ ਵਧੀਆ ਜੀ।
ਠੀਕ ਹੈ ਜੀ। ਤੇ ਫੌਜੀ ਸਾਹਿਬ, ਨਗਰ ਆਪਣਾ ਆ ਗਿਆ ਪੱਧਰੀ ਕਲਾਂ ਹਨਾ, ਜ਼ਿਲ੍ਹਾ ਤਰਨਤਾਰਨ ਸਾਹਿਬ।
ਪੱਧਰੀ ਕਲਾਂ।
ਤੇ ਮੋਬਾਈਲ ਨੰਬਰ?
98150।
ਹਾਂ।
97774।
ਠੀਕ ਹੈ ਜੀ।
ਹਾਂਜੀ।
ਤੇ ਆਪਾਂ ਸਿਰਫ ਅੱਜ ਮਾਲੀ ਕੱਲਾ ਸੇਲ ਕਰੀਏ?
ਅੱਜ ਕੱਲ੍ਹ ਮਾਲੀ ਸੇਲ।
ਠੀਕ ਹੈ, ਮੱਝ ਨਹੀਂ ਕਰਨੀ ਉਹ।
ਮੱਝ ਨਹੀਂ ਕਰਨੀ।
ਤੇ ਫੌਜੀ ਸਾਹਿਬ, ਇਹ ਮੇਰੇ ਹਿਸਾਬ ਨਾਲ ਛਿੱਗਾ ਜਾਂ ਜਵਾਨ ਹੋ ਗਿਆ ਹੋਊ ਨਾ?
ਹਾਂਜੀ, ਇਹ ਚੌਗਾ।
ਹਾਂਜੀ।
ਛਿੱਗਾ ਹੀ ਜਾਨੂੰ, ਛਿੱਗਾ ਹੀ।
ਛਿੱਗਾ।
ਕੁਛ ਨਹੀਂ ਆਂਦਾ ਮੂੰਹ ਬੰਦ।
ਅੱਛਾ, ਮੂੰਹ ਦਾ ਕੱਚਾ ਹਨਾ, ਜਿਸ ਤਰ੍ਹਾਂ ਮਰਜ਼ੀ ਮੂੰਹ ਫੱਲ ਗਏ।
ਹਾਂ, ਜਿੱਦਾਂ ਮਰਜ਼ੀ ਮੂੰਹ।
ਠੀਕ ਹੈ। ਇਹ ਫੌਜੀ ਸਾਹਿਬ ਖਰੀਦ ਕੇ ਲਿਆਂਦਾ ਇਹ ਬੱਚਾ?
ਹਾਂ, ਬੱਚਾ ਛੋਟਾ ਖਰੀਦ ਕੇ ਲਿਆਂਦਾ।
ਇਹ ਕਿਹੜੇ ਪਿੰਡ ਤੋਂ ਆਂਦਾ ਸੀ?
ਇਹ ਪਹੂਵਿੰਡ ਤੋਂ ਲਿਆਂਦਾ।
ਪਹੂਵਿੰਡ।
ਮਾੜੀ ਮੇਘੇ ਲਿਆਂਦਾ ਤੇ ਜਨਮ ਥਾ ਪਹੂਵਿੰਡ ਦਾ।
ਠੀਕ ਹੈ ਜੀ। ਤੇ ਕੋਈ ਰਿਕਾਰਡ ਦਾ ਦੀ ਮਦਰ ਦਾ ਪਤਾ?
ਹਾਂ, ਮਦਰ 22 ਕਿਲੋ ਦੁੱਧ ਆ ਮੈਂ ਥੱਲੇ।
22 ਕਿਲੋ ਦੀ ਮਾਂ ਦਿੰਦੀ ਰਹੀ ਉੱਥੇ। ਅਜੇ ਵੀ ਹੈਗੀ ਆ?
ਅਜੇ ਵੀ ਹੈਗੀ ਆ।
ਅਜੇ ਵੀ ਹੈਗੀ ਉਹਨਾਂ ਕੋਲ ਹਨਾ, ਚਵਾਈ ਕਰਦੇ ਆ।
ਚਵਾਈ ਕਰਦੇ ਆ।
ਤੇ ਇਹ ਸ਼ੌਂਕੀਆ ਤੌਰ ਤੇ ਲਿਆਂਦਾ ਸੀ? ਹਾਂਜੀ।
ਪਹਿਲੇ ਸੂਏ ਦਾ।
ਠੀਕ ਆ ਜੀ। ਬਾਕੀ ਹੁਣ ਆਪਣੇ ਕੋਲ ਦੂਜਾ ਮਾਲੀ ਤਿਆਰ ਹੋ ਗਿਆ।
ਤਿਆਰ ਹੋ।
ਠੀਕ ਆ, ਇਸ ਕਰਕੇ ਆਪਾਂ ਇਹਨੂੰ ਦੇ ਦੇਣਾ ਹੈ। ਚਲੋ ਤੋਰ ਦਈਏ ਮਾੜਾ ਜਿਹਾ, ਚੈੱਕ ਕਰਵਾਈਏ ਤੋਰਾ। ਤੇ ਮਾਲੀ ਸੱਜਣੋ ਪੂਰਾ ਜ਼ਬਰਦਸਤ ਆ, ਛੋਟਾ ਮੋਟਾ ਨਹੀਂ ਆ। ਧੁੰਨ ਤੇ ਪੈਰਾਂ ਤੇ ਸਾਰੀਆਂ ਨਿਸ਼ਾਨੀਆਂ, ਬਿੱਲੀ ਮਣਕੀ ਅੱਖ, ਅੱਧੇ ਤੇ ਸਿੰਗ ਵੀ ਜਿਹੜੇ ਵਾਈਟ ਆ ਗਏ ਹਨਾ, ਦੋਨੋਂ ਸਾਈਡ ਤੇ ਮੂਤਰੀ ਦੇ ਦਾਗ ਨੇ। ਪੂਛ ਵੀ ਵੇਖ ਸਕਦੇ ਜੇ, ਰਾਜੀ ਬਾਜੀ ਵੇਖ ਸਕਦੇ ਜੇ, ਪੂਰਾ ਜ਼ਬਰਦਸਤ ਮਾਲੀ ਆ। ਲਿਆਓ ਜੀ। ਲਓ ਜੀ।
ਬੰਨ ਮਾਲੀ।
ਤੇ ਇਹਦੀ ਕੀਮਤ ਫੌਜੀ ਸਾਹਿਬ ਕਿੰਨੀ ਕੁ ਕਰ ਦਈਏ?
80,000।
80,000 ਰੁਪਈਆ ਸੱਜਣੋ ਇਹਦੀ ਕੀਮਤ ਆ। ਤੇ ਘਰ ਆਇਆਂ ਦਾ ਜਿਹੜਾ ਬਿਲਕੁਲ ਛੱਡ ਦਿਓ, ਕੋਈ ਗੱਲ ਨਹੀਂ।
ਹਾਂਜੀ।
ਸਾਈਡ ਤੇ ਹੋ ਜਾਓ ਤੁਸੀਂ, ਮੁਖੜਾ ਮਖੜਾ ਵਿਖਾ ਦਈਏ। ਘਰ ਆਇਆਂ ਦਾ ਥੋੜ੍ਹਾ ਬਹੁਤਾ ਹੋਰ ਮਾਨ ਤਾਨ ਹੋ ਜਾਊਗਾ। ਮਾਲੀ ਪੂਰਾ ਜ਼ਬਰਦਸਤ ਜੇ ਤੇ ਪਹੁੰਚਣਾ ਪਊਗਾ ਪਿੰਡ ਪੱਧਰੀ ਕਲਾਂ, ਸੋਹਰ ਸਿੰਘ ਦੇ ਨੇੜੇ ਹਨਾ। ਹਾਂ, ਸਰਕਾਰੀ ਹਸਪੀਟਲ ਆ ਡੰਗਰਾਂ ਦਾ, ਉਹਦੇ ਨੇੜੇ ਬਿਲਕੁਲ ਇਹਨਾਂ ਦੀਆਂ ਬਾਈਕਾਂ, ਡੇਰਾ ਜਿਹਨੂੰ ਕਹਿ ਸਕਦੇ ਆ। ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ।